Pro Punjab T V ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਜੋਤ ਸਿੰਘ। ਦੋਸਤੋ, ਜਿਹੜੀ ਗੱਲ ਦਾ ਡਰ ਸੀ ਉਹੀ ਗੱਲ ਹੋਈ ਹੈ। ਪਾਕਿਸਤਾਨ ਦੇ ਵੱਲੋਂ ਅਟੈਕ ਕੀਤਾ ਜਾ ਰਿਹਾ ਲਗਾਤਾਰ ਅੰਮ੍ਰਿਤਸਰ, ਗੁਰਦਾਸਪੁਰ, ਬਟਾਲਾ, ਡੇਰਾ ਬਾਬਾ ਨਾਨਕ ਦੇ ਨਾਲ ਲੱਗਦੇ ਸਾਰੇ ਸਰਹੱਦੀ ਇਲਾਕਿਆਂ ਦੇ ਵਿੱਚ ਵਾਰ-ਵਾਰ ਡਰੋਨ ਸੁੱਟੇ ਜਾ ਰਹੇ ਨੇ। ਤੁਹਾਨੂੰ ਦੱਸ ਦੇ ਕਿ ਮਿਜ਼ਾਈਲਾਂ ਸਿੱਟੀਆਂ ਜਾ ਰਹੀਆਂ ਨੇ। ਹਾਲਾਂਕਿ ਭਾਰਤ ਦਾ ਏਅਰ ਸਿਸਟਮ ਜਿਹੜਾ, ਏਅਰ ਡਿਫੈਂਸ ਸਿਸਟਮ ਬਹੁਤ ਜ਼ਿਆਦਾ ਕਾਮਯਾਬ ਹੈ, ਉਹ ਹਵਾ ਦੇ ਵਿੱਚ ਹੀ ਜਿਹੜਾ ਇਸ ਨੂੰ ਨਸ਼ਟ ਕਰ ਰਿਹਾ। ਪਰ ਤੁਹਾਨੂੰ ਦੱਸ ਦੇ ਕਿ ਗੁਰਦਾਸਪੁਰ ਦੇ ਵਿੱਚ ਪੰਜ ਤੋਂ ਛੇ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ। ਔਰ ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ, ਕਰਤਾਰਪੁਰ ਕੋਰੀਡੋਰ, ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਆਖਰੀ ਸਤਾਰਾਂ ਸਾਲ ਬਿਤਾਏ, ਜਿੱਥੋਂ ਮਾਨਵਤਾ ਦਾ ਸੰਦੇਸ਼ ਦਿੱਤਾ, ਜਿੱਥੋਂ ਖੇਤੀ ਦਾ ਸੰਦੇਸ਼ ਦਿੱਤਾ, ਉੱਥੇ ਜਿਹੜਾ ਇੱਕ ਅਟੈਕ ਹੋਇਆ, ਬੜੀ ਮੰਦਭਾਗੀ ਗੱਲ ਹੈ। ਜੀ ਹਾਂ, ਦੱਸ ਦੇ ਕਿ ਹੁਣੇ-ਹੁਣੇ ਅਸੀਂ ਅੱਜ ਸ਼ਾਮ ਨੂੰ ਜਿਹੜਾ ਪਿੰਡ ਕਵਰ ਕਰਕੇ ਆਏ ਹਾਂ, ਕਰਤਾਰਪੁਰ ਕੋਰੀਡੋਰ ਦੇ ਬਿਲਕੁਲ ਨਾਲ ਸੀ ਪੱਟੀ ਵਾਲਾ। ਜੀ ਹਾਂ, ਦੱਸ ਦੇ ਕਿ ਉੱਥੇ ਜਿਹੜਾ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਅਸੀਂ ਕਵਰੇਜ ਕੀਤੀ ਔਰ ਅੱਜ ਇੱਕ ਹੋਰ ਹਮਲਾ ਹੋਇਆ, ਅਟੈਕ ਹੋਇਆ ਕਰਤਾਰਪੁਰ ਕੋਰੀਡੋਰ ਦੇ ਬਿਲਕੁਲ ਨੇੜੇ। ਤਾਂ ਬਹੁਤ ਮੰਦਭਾਗੀ ਗੱਲ। ਅੰਮ੍ਰਿਤਸਰ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਕੁਝ ਥਾਵਾਂ ਦੇ ਉੱਪਰ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਹੈ। ਤਾਂ ਪਾਕਿਸਤਾਨ ਬਾਜ਼ ਨਹੀਂ ਆ ਰਿਹਾ ਆਪਣੀਆਂ ਹਰਕਤਾਂ ਤੋਂ। ਦੇ ਦੂਜੇ ਪਾਸੇ ਲਗਾਤਾਰ ਭਾਰਤੀ ਫੌਜ ਜਿਹੜੀ ਹੈ ਨਿਗਾਹ ਰੱਖ ਰਹੀ ਹੈ ਔਰ ਭਾਰਤੀ ਫੌਜ ਦੇ ਵੱਲੋਂ ਲਗਾਤਾਰ ਇਹਨਾਂ ਮਿਜ਼ਾਈਲਾਂ ਨੂੰ ਹਵਾ ਦੇ ਵਿੱਚ ਹੀ ਖਤਮ ਕੀਤਾ ਜਾ ਰਿਹਾ। ਅੱਜ ਸ਼ਾਮ ਨੂੰ ਤਕਰੀਬਨ ਇੱਕ ਘੰਟਾ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੀਐਮ ਮੋਦੀ ਦੇ ਵੱਲੋਂ ਮੀਟਿੰਗ ਕੀਤੀ ਗਈ ਸੀ, ਜਿਹਦੇ ਵਿੱਚ N S A, national security adviser ਜਿਹੜੇ ਅਜੀਤ ਡੋਵਾਲ ਨੇ, ਉਹ ਵੀ ਸ਼ਾਮਲ ਸੀ, ਜਿਨ੍ਹਾਂ ਨੂੰ ਭਾਰਤ ਦਾ ਬ੍ਰਹਮਾਸਤਰ ਕਿਹਾ ਜਾਂਦਾ ਹੈ, ਭਾਰਤ ਦਾ ਬ੍ਰਹਮਾਸਤਰ ਕਿਹਾ ਜਾਂਦਾ ਹੈ ਅਜੀਤ ਡੋਵਾਲ ਨੂੰ। ਔਰ ਦੂਜੇ ਪਾਸੇ ਸੀਡੀਐਸ ਸ਼ਾਮਲ ਸੀ, ਤਿੰਨੋਂ ਫੋਰਸਾਂ ਦੇ ਮੁਖੀ ਸ਼ਾਮਲ ਸੀ। ਤੇ ਹੁਣ ਜਿਹੜਾ ਭਾਰਤ ਵੱਡਾ ਐਕਸ਼ਨ ਲੈਣ ਦੀ ਤਿਆਰੀ ਦੇ ਵਿੱਚ, ਆਉਣ ਵਾਲੇ ਇੱਕ ਘੰਟੇ ਦੇ ਵਿੱਚ ਬਹੁਤ ਵੱਡਾ ਐਕਸ਼ਨ ਪਾਕਿਸਤਾਨ ਦੇ ਉੱਪਰ ਹੋਣ ਜਾ ਰਿਹਾ। ਕੱਲ ਜਿਵੇਂ ਲਾਹੌਰ, ਇਸਲਾਮਾਬਾਦ, ਕਰਾਚੀ, ਪਿਸ਼ਾਵਰ ਦੇ ਉੱਪਰ ਜਿਹੜਾ ਅਟੈਕ ਕੀਤੇ ਗਏ, ਭਾਰਤ ਦੇ ਵੱਲੋਂ ਲਗਾਤਾਰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ, ਤੇ ਅੱਜ ਅੰਮ੍ਰਿਤਸਰ, ਪਾਕਿਸਤਾਨ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਅਟੈਕ ਕੀਤੇ ਗਏ ਨੇ, ਗੁਰਦਾਸਪੁਰ ਦੇ ਵਿੱਚ ਵੀ ਅਟੈਕ ਕੀਤੇ ਗਏ ਨੇ। ਔਰ ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਪਿੰਡ ਖਾਈ ਦੇ ਵਿੱਚ ਇੱਕ ਮਿਜ਼ਾਈਲ ਡਿੱਗੀ ਹੈ। ਤਾਂ ਲਗਾਤਾਰ ਪਠਾਨਕੋਟ ਹੋਵੇ, ਪਠਾਨਕੋਟ ਤਾਂ ਪਹਿਲਾਂ ਹੀ ਦਹਿਲਿਆ ਪਿਆ, ਪਠਾਨਕੋਟ ਦੇ ਵਿੱਚ ਤਾਂ ਬਹੁਤ ਜ਼ਿਆਦਾ ਅਟੈਕ ਕੀਤੇ ਜਾ ਰਹੇ ਨੇ, ਲਗਾਤਾਰ ਧਮਾਕੇ ਕੀਤੇ ਜਾ ਰਹੇ ਆ ਪਠਾਨਕੋਟ ਦੇ ਵਿੱਚ। ਤਾਂ ਪੰਜਾਬ ਨੂੰ ਸਭ ਤੋਂ ਵੱਧ ਟਾਰਗੇਟ ਕਿਉਂ ਕੀਤਾ ਜਾ ਰਿਹਾ? ਪੰਜਾਬ ਨੂੰ ਹੀ ਸਭ ਤੋਂ ਵੱਧ ਟਾਰਗੇਟ ਕੀਤਾ ਜਾ ਰਿਹਾ। ਤੁਸੀਂ ਦੇਖੋ, ਬਹੁਤ ਵੱਡਾ ਬਾਰਡਰ ਸਾਡਾ ਗੁਜਰਾਤ ਪੁੰਛ ਦੇ ਨਾਲ ਵੀ ਲੱਗਦਾ, ਬਹੁਤ ਸਾਰਾ ਬਾਰਡਰ ਸਾਡਾ ਰਾਜਸਥਾਨ ਦੇ ਨਾਲ ਵੀ ਲੱਗਦਾ, ਬਟ ਉੱਥੇ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰਾ ਰੇਗਿਸਤਾਨ ਵਾਲਾ ਇਲਾਕਾ। ਲੇਕਿਨ ਜਿਹੜਾ ਅਟਾਰੀ ਵਾਲਾ ਬਾਰਡਰ ਹੈ, ਜਿਹੜਾ ਸਭ ਤੋਂ ਮੇਨ ਬਾਰਡਰ ਹੈ, ਬਾਘਾ ਬਾਰਡਰ ਪੰਜਾਬ ਦਾ, ਫਿਰੋਜ਼ਪੁਰ ਵਾਲਾ, ਹੁਸੈਨੀ ਵਾਲਾ ਬਾਰਡਰ ਗੁਰਦਾਸਪੁਰ ਦਾ, ਡੇਰਾ ਬਾਬਾ ਨਾਨਕ, ਖੇਮਕਰਨ ਕਿੰਨੀ ਚੱਲ ਜਾਓ ਤੁਸੀਂ, ਉੱਥੇ ਆ ਜਾਂਦਾ।
ਜਿਹੜਾ ਪਿੰਡ ਹੈ, ਲਾਸਟ ਪਿੰਡ ਖੇਮਕਰਨ, ਬਲਟੋਹਾ, ਭਿੱਖੀਵਿੰਡ, ਇਹ ਵੀ ਬਾਰਡਰ ਏਰੀਆ ਆ ਜਾਂਦਾ ਬਿਲਕੁਲ। ਔਰ ਇੱਥੇ ਲਗਾਤਾਰ ਧਮਾਕੇ ਪੰਜਾਬ ਦੇ ਵਿੱਚ ਹੁਣ ਪਾਕਿਸਤਾਨ ਕਰ ਰਿਹਾ, ਨਹੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਰਿਹਾ ਪਾਕਿਸਤਾਨ। ਤਾਂ ਲਗਾਤਾਰ ਹੁਣ ਸਭ ਤੋਂ ਵੱਡੀ ਅਪਡੇਟ ਦੇ ਦਿੰਦੇ ਆ, ਕਰਤਾਰਪੁਰ ਕੋਰੀਡੋਰ ਦੇ ਕੋਲ ਹਮਲਾ ਹੋਇਆ, ਕਰਤਾਰਪੁਰ ਕੋਰੀਡੋਰ ਦੇ ਕੋਲ ਧਮਾਕਾ ਹੋਇਆ। ਉੱਥੇ ਲੋਕਾਂ ਨੇ ਲਗਾਤਾਰ ਨਾਲ ਦੀ ਨਾਲ ਘਰਾਂ ਦੇ ਵਿੱਚੋਂ ਬਾਹਰ ਨਿਕਲ ਗਏ ਲੋਕ। ਔਰ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਪੰਜ ਸੌ ਛੇ ਅਟੈਕ ਜਿਹੜੇ ਆ ਉਹ ਹੋਏ ਨੇ। ਅੰਮ੍ਰਿਤਸਰ ਦੇ ਵਿੱਚ ਵੀ ਆਵਾਜ਼ਾਂ ਸੁਣਾਈ ਦਿੱਤੀਆਂ ਨੇ। ਤਾਂ ਫਿਰੋਜ਼ਪੁਰ ਦੇ ਖਾਈ ਪਿੰਡ ਦੇ ਵਿੱਚ, ਖਾਈ ਪਿੰਡ ਹੈ ਫਿਰੋਜ਼ਪੁਰ ਦਾ, ਜਿੱਥੇ ਮਿਜ਼ਾਈਲ ਡਿੱਗੀ ਔਰ ਮਿਜ਼ਾਈਲ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਤੇ ਲਗਾਤਾਰ ਪਠਾਨਕੋਟ ਏਅਰ ਬੇਸ ਦੇ ਉੱਪਰ ਕੱਲ ਹਮਲਾ ਹੋਇਆ ਤੇ ਅੱਜ ਪਠਾਨਕੋਟ ਨੂੰ ਫੇਰ ਟਾਰਗੇਟ ਕੀਤਾ ਜਾ ਰਿਹਾ। ਪਠਾਨਕੋਟ ਦਾ ਏਰੀਆ ਜਿਹੜਾ ਉਸ ਨੂੰ ਜੀਓਗ੍ਰਾਫਿਕਲੀ ਸਮਝੋ, ਨਾਲ ਜੰਮੂ ਕਸ਼ਮੀਰ ਵਾਲਾ ਬਾਰਡਰ ਲੱਗ ਜਾਂਦਾ ਤੇ ਨਾਲ ਦੂਜੇ ਪਾਸੇ ਤੁਸੀਂ ਆਪ ਦੇਖੋ ਕਿੰਨਾ ਏਅਰ ਬੇਸ ਸਿਸਟਮ ਹੈ ਪਠਾਨਕੋਟ ਦੇ ਵਿੱਚ। ਕੱਲ ਵੀ ਉੱਥੇ ਹਮਲਾ ਹੋਇਆ ਤੇ ਅੱਜ ਵੀ ਪੰਦਰਾਂ ਤੋਂ ਵੀਹ ਅਟੈਕ ਲਗਾਤਾਰ ਪਾਕਿਸਤਾਨ ਦੇ ਵੱਲੋਂ ਕੀਤੇ ਗਏ। ਤਾਂ ਜਿਹਦਾ ਡਰ ਸੀ ਉਹੀ ਗੱਲ ਹੋਈ ਹੈ। ਤੇ ਹੁਣ ਜਿਹੜਾ ਇਹ ਸਿਸਟਮ ਜਾ ਕਿੱਧਰ ਨੂੰ ਰਿਹਾ, ਇਹ ਵੀ ਗੱਲ ਸਮਝਣ ਵਾਲੀ ਹੈ ਕਿ ਜੇ ਕੱਲ ਨੂੰ ਕੋਈ ਵਾਰ ਲੱਗਦੀ ਹੈ, ਹਾਲਾਂਕਿ ਹਜੇ ਅਸਿੱਧੇ ਤੌਰ ਦੇ ਉੱਪਰ ਲੱਗੀ ਹੋਈ ਹੈ, ਜੇ ਕੱਲ੍ਹ ਨੂੰ ਸਿੱਧੇ ਤੌਰ ਤੇ ਲੱਗੀ ਤਾਂ ਬੁਰਾ ਹਾਲ ਹੋ ਜਾਣਾ ਪਾਕਿਸਤਾਨੀ ਆਰਮੀ ਦਾ, ਕਿਉਂਕਿ ਟਾਰਗੇਟ ਕੀਤਾ ਜਾ ਰਿਹਾ ਪਠਾਨਕੋਟ ਬੜਾ ਸੈਂਸਿਟਿਵ ਏਰੀਆ, ਜੰਮੂ ਕਸ਼ਮੀਰ ਦਾ ਬਾਰਡਰ ਨਾਲ ਲੱਗਦਾ ਤੇ ਪਠਾਨਕੋਟ ਦੇ ਉੱਪਰ ਪੰਦਰਾਂ ਤੋਂ ਵੀਹ ਅਟੈਕ ਕੀਤੇ ਗਏ ਨੇ, ਮਿਜ਼ਾਈਲਾਂ ਦਾਗੀਆਂ ਗਈਆਂ ਨੇ। ਤੇ ਨਾਲ ਦੀ ਨਾਲ ਦੂਜੇ ਪਾਸੇ ਦਿੱਲੀ ਦੇ ਵਿੱਚ ਵੱਡੀ ਹਰਕਤ ਹੋਈ ਹੈ। ਪ੍ਰਧਾਨ ਮੰਤਰੀ ਮੋਦੀ ਨੇ ਮੀਟਿੰਗ ਸੱਦੀ ਹੈ, ਐਮਰਜੈਂਸੀ ਕਾਲ ਕੀਤੀ ਹੈ ਔਰ ਥੋੜੀ ਸਮੇਂ ਦੇ ਵਿੱਚ ਭਾਰਤ ਇੱਕ ਵੱਡਾ ਰਿਟੈਲੀਏਸ਼ਨ ਐਕਟ ਕਰ ਸਕਦਾ ਹੈ, ਇੱਕ ਵੱਡਾ ਜਿਹੜਾ ਤੁਹਾਨੂੰ ਦੱਸ ਦਈਏ ਕਿ ਅਟੈਕ ਪਾਕਿਸਤਾਨ ਦੇ ਉੱਪਰ ਕਰ ਸਕਦਾ। ਕੱਲ ਲਾਹੌਰ, ਕਰਾਚੀ, ਪਿਸ਼ਾਵਰ ਦੇ ਉੱਪਰ ਹੋਇਆ, ਇਸਲਾਮਾਬਾਦ ਤੇ ਹੋਇਆ, ਕੱਲ ਦਿੱਲੀ ਦਾ ਇੰਡੀਆ ਗੇਟ ਖਾਲੀ ਕਰਵਾ ਲਿਆ ਗਿਆ। ਔਰ ਲਗਾਤਾਰ ਤੁਹਾਨੂੰ ਗਰਾਊਂਡ ਜ਼ੀਰੋ ਤੋਂ pro punjab tv ਦਿਖਾ ਰਿਹਾ, ਨਾਲ ਦੀ ਨਾਲ ਇਸ ਨੂੰ ਸ਼ੇਅਰ ਕਰ ਦਿਓ ਕਿਉਂਕਿ ਬਹੁਤ ਸਾਰੇ ਲੋਕ ਸੁਣਨਾ ਚਾਹੁੰਦੇ, ਦੇਖਣਾ ਚਾਹੁੰਦੇ ਕਿ ਆਖਰਕਾਰ ਇਸ ਨੂੰ ਨਸ਼ਟ ਕਰ ਰਿਹਾ। ਪਰ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਪੰਜ ਤੋਂ ਛੇ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ। ਔਰ ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ, ਕਰਤਾਰਪੁਰ ਕੋਰੀਡੋਰ, ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਆਖਰੀ ਸਤਾਰਾਂ ਸਾਲ ਬਿਤਾਏ, ਜਿੱਥੋਂ ਮਾਨਵਤਾ ਦਾ ਸੰਦੇਸ਼ ਦਿੱਤਾ, ਜਿੱਥੋਂ ਖੇਤੀ ਦਾ ਸੰਦੇਸ਼ ਦਿੱਤਾ, ਉੱਥੇ ਜਿਹੜਾ ਇੱਕ ਅਟੈਕ ਹੋਇਆ, ਬੜੀ ਮੰਦਭਾਗੀ ਗੱਲ ਹੈ। ਜੀ ਹਾਂ, ਦੱਸ ਦੇ ਕਿ ਹੁਣੇ-ਹੁਣੇ ਅਸੀਂ ਅੱਜ ਸ਼ਾਮ ਨੂੰ ਜਿਹੜਾ ਪਿੰਡ ਕਵਰ ਕਰਕੇ ਆਏ ਹਾਂ, ਕਰਤਾਰਪੁਰ ਕੋਰੀਡੋਰ ਦੇ ਬਿਲਕੁਲ ਨਾਲ ਸੀ ਪੱਟੀ ਵਾਲਾ। ਜੀ ਹਾਂ, ਦੱਸ ਦੇ ਕਿ ਉੱਥੇ ਜਿਹੜਾ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਅਸੀਂ ਕਵਰੇਜ ਕੀਤੀ ਔਰ ਅੱਜ ਇੱਕ ਹੋਰ ਹਮਲਾ ਹੋਇਆ, ਅਟੈਕ ਹੋਇਆ ਕਰਤਾਰਪੁਰ ਕੋਰੀਡੋਰ ਦੇ ਬਿਲਕੁਲ ਨੇੜੇ। ਤਾਂ ਬਹੁਤ ਮੰਦਭਾਗੀ ਗੱਲ। ਅੰਮ੍ਰਿਤਸਰ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਕੁਝ ਥਾਵਾਂ ਦੇ ਉੱਪਰ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਹੈ। ਤਾਂ ਪਾਕਿਸਤਾਨ ਬਾਜ਼ ਨਹੀਂ ਆ ਰਿਹਾ ਆਪਣੀਆਂ ਹਰਕਤਾਂ ਤੋਂ। ਦੇ ਦੂਜੇ ਪਾਸੇ ਲਗਾਤਾਰ ਭਾਰਤੀ ਫੌਜ ਜਿਹੜੀ ਹੈ ਨਿਗਾਹ ਰੱਖ ਰਹੀ ਹੈ ਔਰ ਭਾਰਤੀ ਫੌਜ ਦੇ ਵੱਲੋਂ ਲਗਾਤਾਰ ਇਹਨਾਂ ਮਿਜ਼ਾਈਲਾਂ ਨੂੰ ਹਵਾ ਦੇ ਵਿੱਚ ਹੀ ਖਤਮ ਕੀਤਾ ਜਾ ਰਿਹਾ। ਅੱਜ ਸ਼ਾਮ ਨੂੰ ਤਕਰੀਬਨ ਇੱਕ ਘੰਟਾ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੀਐਮ ਮੋਦੀ ਦੇ ਵੱਲੋਂ ਮੀਟਿੰਗ ਕੀਤੀ ਗਈ ਸੀ, ਜਿਹਦੇ ਵਿੱਚ N S A national security adviser ਜਿਹੜੇ ਅਜੀਤ ਡੋਵਾਲ ਨੇ ਉਹ ਵੀ ਸ਼ਾਮਲ ਸੀ, ਜਿਨ੍ਹਾਂ ਨੂੰ ਭਾਰਤ ਦਾ ਬ੍ਰਹਮਾਸਤਰ ਕਿਹਾ ਜਾਂਦਾ ਹੈ, ਭਾਰਤ ਦਾ ਬ੍ਰਹਮਾਸਤਰ ਕਿਹਾ ਜਾਂਦਾ ਹੈ ਅਜੀਤ ਡੋਵਾਲ ਨੂੰ। ਔਰ ਦੂਜੇ ਪਾਸੇ ਸੀਡੀਐਸ ਸ਼ਾਮਲ ਸੀ, ਤਿੰਨੋਂ ਫੋਰਸਾਂ ਦੇ ਮੁਖੀ ਸ਼ਾਮਲ ਸੀ। ਤੇ ਹੁਣ ਜਿਹੜਾ ਭਾਰਤ ਵੱਡਾ ਐਕਸ਼ਨ ਲੈਣ ਦੀ ਤਿਆਰੀ ਦੇ ਵਿੱਚ, ਆਉਣ ਵਾਲੇ ਇੱਕ ਘੰਟੇ ਦੇ ਵਿੱਚ ਬਹੁਤ ਵੱਡਾ ਐਕਸ਼ਨ ਪਾਕਿਸਤਾਨ ਦੇ ਉੱਪਰ ਹੋਣ ਜਾ ਰਿਹਾ। ਕੱਲ ਜਿਵੇਂ ਲਾਹੌਰ, ਇਸਲਾਮਾਬਾਦ, ਕਰਾਚੀ, ਪਿਸ਼ਾਵਰ ਦੇ ਉੱਪਰ ਜਿਹੜਾ ਅਟੈਕ ਕੀਤੇ ਗਏ, ਭਾਰਤ ਦੇ ਵੱਲੋਂ ਲਗਾਤਾਰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ, ਤੇ ਅੱਜ ਅੰਮ੍ਰਿਤਸਰ ਪਾਕਿਸਤਾਨ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਅਟੈਕ ਕੀਤੇ ਗਏ ਨੇ, ਗੁਰਦਾਸਪੁਰ ਦੇ ਵਿੱਚ ਵੀ ਅਟੈਕ ਕੀਤੇ ਗਏ ਨੇ। ਔਰ ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਪਿੰਡ ਖਾਈ ਦੇ ਵਿੱਚ ਇੱਕ ਮਿਜ਼ਾਈਲ ਡਿੱਗੀ ਹੈ। ਤਾਂ ਲਗਾਤਾਰ ਪਠਾਨਕੋਟ ਹੋਵੇ, ਪਠਾਨਕੋਟ ਤਾਂ ਪਹਿਲਾਂ ਹੀ ਦਹਿਲਿਆ ਪਿਆ, ਪਠਾਨਕੋਟ ਦੇ ਵਿੱਚ ਤਾਂ ਬਹੁਤ ਜ਼ਿਆਦਾ ਅਟੈਕ ਕੀਤੇ ਜਾ ਰਹੇ ਨੇ, ਲਗਾਤਾਰ ਧਮਾਕੇ ਕੀਤੇ ਜਾ ਰਹੇ ਆ ਪਠਾਨਕੋਟ ਦੇ ਵਿੱਚ। ਤਾਂ ਪੰਜਾਬ ਨੂੰ ਸਭ ਤੋਂ ਵੱਧ ਟਾਰਗੇਟ ਕਿਉਂ ਕੀਤਾ ਜਾ ਰਿਹਾ? ਪੰਜਾਬ ਨੂੰ ਹੀ ਸਭ ਤੋਂ ਵੱਧ ਟਾਰਗੇਟ ਕੀਤਾ ਜਾ ਰਿਹਾ। ਤੁਸੀਂ ਦੇਖੋ, ਬਹੁਤ ਵੱਡਾ ਬਾਰਡਰ ਸਾਡਾ ਗੁਜਰਾਤ ਪੁੰਛ ਦੇ ਨਾਲ ਵੀ ਲੱਗਦਾ, ਬਹੁਤ ਸਾਰਾ ਬਾਰਡਰ ਸਾਡਾ ਰਾਜਸਥਾਨ ਦੇ ਨਾਲ ਵੀ ਲੱਗਦਾ, ਬਟ ਉੱਥੇ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰਾ ਰੇਗਿਸਤਾਨ ਵਾਲਾ ਇਲਾਕਾ ਹੈ। ਲੇਕਿਨ ਜਿਹੜਾ ਅਟਾਰੀ ਵਾਲਾ ਬਾਰਡਰ ਹੈ, ਜਿਹੜਾ ਸਭ ਤੋਂ ਮੇਨ ਬਾਰਡਰ ਹੈ, ਬਾਘਾ ਬਾਰਡਰ ਪੰਜਾਬ ਦਾ, ਫਿਰੋਜ਼ਪੁਰ ਵਾਲਾ, ਹੁਸੈਨੀ ਵਾਲਾ ਬਾਰਡਰ ਗੁਰਦਾਸਪੁਰ ਦਾ, ਡੇਰਾ ਬਾਬਾ ਨਾਨਕ, ਖੇਮਕਰਨ ਕਿੰਨੀ ਚੱਲ ਜਾਓ ਤੁਸੀਂ, ਉੱਥੇ ਆ ਜਾਂਦਾ ਜਿਹੜਾ ਪਿੰਡ ਹੈ, ਲਾਸਟ ਪਿੰਡ ਖੇਮਕਰਨ, ਬਲਟੋਹਾ, ਭਿੱਖੀਵਿੰਡ, ਇਹ ਵੀ ਬਾਰਡਰ ਏਰੀਆ ਆ ਜਾਂਦਾ ਬਿਲਕੁਲ। ਔਰ ਇੱਥੇ ਲਗਾਤਾਰ ਧਮਾਕੇ ਪੰਜਾਬ ਦੇ ਵਿੱਚ ਹੁਣ ਪਾਕਿਸਤਾਨ ਕਰ ਰਿਹਾ, ਨਹੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਰਿਹਾ ਪਾਕਿਸਤਾਨ। ਤਾਂ ਲਗਾਤਾਰ ਹੁਣ ਸਭ ਤੋਂ ਵੱਡੀ ਅਪਡੇਟ ਦੇ ਦਿੰਦੇ ਆ, ਕਰਤਾਰਪੁਰ ਕੋਰੀਡੋਰ ਦੇ ਕੋਲ ਹਮਲਾ ਹੋਇਆ, ਕਰਤਾਰਪੁਰ ਕੋਰੀਡੋਰ ਦੇ ਕੋਲ ਧਮਾਕਾ ਹੋਇਆ, ਉੱਥੇ ਲੋਕਾਂ ਨੇ ਲਗਾਤਾਰ ਨਾਲ ਦੇ ਨਾਲ ਘਰਾਂ ਦੇ ਵਿੱਚੋਂ ਬਾਹਰ ਨਿਕਲ ਗਏ ਲੋਕ। ਔਰ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਪੰਜ ਸੌ ਛੇ ਅਟੈਕ ਜਿਹੜੇ ਆ ਉਹ ਹੋਏ ਨੇ, ਅੰਮ੍ਰਿਤਸਰ ਦੇ ਵਿੱਚ ਵੀ ਆਵਾਜ਼ਾਂ ਸੁਣਾਈ ਦਿੱਤੀਆਂ ਨੇ। ਤਾਂ ਫਿਰੋਜ਼ਪੁਰ ਦੇ ਖਾਈ ਪਿੰਡ ਦੇ ਵਿੱਚ, ਖਾਈ ਪਿੰਡ ਹੈ ਫਿਰੋਜ਼ਪੁਰ ਦਾ, ਜਿੱਥੇ ਮਿਜ਼ਾਈਲ ਡਿੱਗੀ ਔਰ ਮਿਜ਼ਾਈਲ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਤੇ ਲਗਾਤਾਰ ਪਠਾਨਕੋਟ ਏਅਰ ਬੇਸ ਦੇ ਉੱਪਰ ਕੱਲ ਹਮਲਾ ਹੋਇਆ ਤੇ ਅੱਜ ਪਠਾਨਕੋਟ ਨੂੰ ਫੇਰ ਟਾਰਗੇਟ ਕੀਤਾ ਜਾ ਰਿਹਾ। ਪਠਾਨਕੋਟ ਦਾ ਏਰੀਆ ਜਿਹੜਾ ਉਸ ਨੂੰ ਜੀਓਗ੍ਰਾਫਿਕਲੀ ਸਮਝੋ, ਨਾਲ ਜੰਮੂ ਕਸ਼ਮੀਰ ਵਾਲਾ ਬਾਰਡਰ ਲੱਗ ਜਾਂਦਾ ਤੇ ਨਾਲ ਦੂਜੇ ਪਾਸੇ ਤੁਸੀਂ ਆਪ ਦੇਖੋ ਕਿੰਨਾ ਏਅਰ ਬੇਸ ਸਿਸਟਮ ਹੈ ਪਠਾਨਕੋਟ ਦੇ ਵਿੱਚ। ਕੱਲ ਵੀ ਉੱਥੇ ਹਮਲਾ ਹੋਇਆ ਤੇ ਅੱਜ ਵੀ ਪੰਦਰਾਂ ਤੋਂ ਵੀਹ ਅਟੈਕ ਲਗਾਤਾਰ ਪਾਕਿਸਤਾਨ ਦੇ ਵੱਲੋਂ ਕੀਤੇ ਗਏ। ਤਾਂ ਜਿਹਦਾ ਡਰ ਸੀ ਉਹੀ ਗੱਲ ਹੋਈ ਹੈ। ਤੇ ਹੁਣ ਜਿਹੜਾ ਇਹ ਸਿਸਟਮ ਜਾ ਕਿੱਧਰ ਨੂੰ ਰਿਹਾ, ਇਹ ਵੀ ਗੱਲ ਸਮਝਣ ਵਾਲੀ ਹੈ ਕਿ ਜੇ ਕੱਲ ਨੂੰ ਕੋਈ ਵਾਰ ਲੱਗਦੀ ਹੈ, ਹਾਲਾਂਕਿ ਹਜੇ ਸਿੱਧੇ ਤੌਰ ਦੇ ਉੱਪਰ ਲੱਗੀ ਹੋਈ ਹੈ, ਜੇ ਕੱਲ੍ਹ ਨੂੰ ਸਿੱਧੇ ਤੌਰ ਤੇ ਲੱਗੀ ਤਾਂ ਬੁਰਾ ਹਾਲ ਹੋ ਜਾਣਾ ਪਾਕਿਸਤਾਨੀ ਆਰਮੀ ਦਾ, ਕਿਉਂਕਿ ਪਾਕਿਸਤਾਨ ਦੀ ਆਰਮੀ ਜਿਹੜਾ ਤੁਹਾਨੂੰ ਸਮਝਾਵਾਂਗੇ ਕਿ ਭਾਰਤ ਔਰ ਪਾਕਿਸਤਾਨ ਦੀ ਆਰਮੀ ਦੇ ਵਿੱਚ ਕਿੰਨਾ ਫਰਕ ਹੈ, ਕਿੰਨਾ ਜ਼ਿਆਦਾ ਜਿਹੜਾ, ਚਾਹੇ ਤੁਸੀਂ ਹਥਿਆਰਾਂ ਨੂੰ ਲੈ ਕੇ ਲਾ ਲਓ, ਚਾਹੇ ਤੁਸੀਂ ਮੋਡਰੇਟਡ ਜਿਹੜੇ ਮਿਜ਼ਾਈਲਸ ਨੇ ਉਹਨਾਂ ਨੂੰ ਲੈ ਕੇ ਲਾ ਲਓ। ਭਾਰਤ ਕੋਲ ਫ੍ਰੈਂਚ ਮੇਡ ਰਾਫੇਲ ਹੈ। ਹਾਲਾਂਕਿ ਜਿਹੜਾ ਅੱਜ ਐਮਈਏ ਨੇ, ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਉਹਦੇ ਵਿੱਚ ਜ਼ਿਕਰ ਆਇਆ ਕਿ ਤੁਰਕਿਸ਼ ਜਿਹੜੀ ਸੀ ਮਿਜ਼ਾਈਲ, ਤੁਰਕਿਸ਼ ਜਿਹੜੀ ਮਿਜ਼ਾਈਲ ਸੀ ਉਹ ਸੀ ਪਾਕਿਸਤਾਨ ਦੇ ਕੋਲ, ਜਿਹਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਅਟੈਕ ਕੀਤੇ ਜਾ ਰਹੇ ਸੀ। ਤੇ ਬਾਅਦ ਦੇ ਵਿੱਚ ਹੁਣ ਤੁਸੀਂ ਆਪ ਦੇਖੋ ਤੁਰਕੀ ਕਿੱਧਰ ਨੂੰ ਜਾ ਰਿਹਾ। ਜੀਓਪੋਲਿਟਿਕਸ ਸਮਝੋ, ਤੁਰਕੀ ਦੇਸ਼ ਕਿਹਨੂੰ ਸਪੋਰਟ ਕਰ ਰਿਹਾ, ਅਰਬ ਕਿਹਨੂੰ ਸਪੋਰਟ ਕਰ ਰਿਹਾ, ਸਭ ਤੋਂ ਵੱਡੀ ਗੱਲ ਇਹੀ ਸਾਹਮਣੇ ਆ ਰਹੀ ਹੈ। ਪਰ ਫਿਲਹਾਲ ਖਬਰ ਤੇ ਆਉਣੇ ਆ, ਅੰਮ੍ਰਿਤਸਰ, ਗੁਰਦਾਸਪੁਰ, ਡੇਰਾ ਬਾਬਾ ਨਾਨਕ ਔਰ ਕਰਤਾਰਪੁਰ ਕੋਰੀਡੋਰ ਦੇ ਵਿੱਚ, ਕਰਤਾਰਪੁਰ ਕੋਰੀਡੋਰ ਦੇ ਆਸੇ-ਪਾਸੇ ਦੇ ਜਿੰਨੇ ਏਰੀਏ ਨੇ ਉਹਨਾਂ ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਆ। ਬਹੁਤ ਵੱਡੇ ਧਮਾਕੇ ਹੋਏ ਨੇ ਔਰ ਕਈ ਥਾਵਾਂ ਦੇ ਉੱਪਰ ਤਾਂ ਮਿਜ਼ਾਈਲਾਂ, ਡਰੋਨ ਜਿਹੜੇ ਨੇ ਉਹ ਬਰਾਮਦ ਵੀ ਹੋਏ ਨੇ। ਔਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਠਾਨਕੋਟ ਨੂੰ ਟਾਰਗੇਟ ਕੀਤਾ ਜਾ ਰਿਹਾ। ਤੁਸੀਂ ਸਮਝੋ, ਪਠਾਨਕੋਟ ਨੂੰ ਟਾਰਗੇਟ ਕੀਤਾ ਜਾ ਰਿਹਾ। ਪਠਾਨਕੋਟ ਬੜਾ ਸੈਂਸਿਟਿਵ ਏਰੀਆ, ਜੰਮੂ ਕਸ਼ਮੀਰ ਦਾ ਬਾਰਡਰ ਨਾਲ ਲੱਗਦਾ ਹੈ ਤੇ ਪਠਾਨਕੋਟ ਦੇ ਉੱਪਰ ਪੰਦਰਾਂ ਤੋਂ ਵੀਹ ਅਟੈਕ ਕੀਤੇ ਗਏ ਨੇ, ਮਿਜ਼ਾਈਲਾਂ ਦਾਗੀਆਂ ਗਈਆਂ ਨੇ। ਤੇ ਨਾਲ ਦੀ ਨਾਲ ਦੂਜੇ ਪਾਸੇ ਦਿੱਲੀ ਦੇ ਵਿੱਚ ਵੱਡੀ ਹਰਕਤ ਹੋਈ ਹੈ। ਪ੍ਰਧਾਨ ਮੰਤਰੀ ਮੋਦੀ ਨੇ ਮੀਟਿੰਗ ਸੱਦੀ ਹੈ, ਐਮਰਜੈਂਸੀ ਕਾਲ ਕੀਤੀ ਹੈ ਔਰ ਥੋੜੀ ਸਮੇਂ ਦੇ ਵਿੱਚ ਭਾਰਤ ਇੱਕ ਵੱਡਾ ਰਿਟੈਲੀਏਸ਼ਨ ਐਕਟ ਕਰ ਸਕਦਾ ਹੈ, ਇੱਕ ਵੱਡਾ ਜਿਹੜਾ ਤੁਹਾਨੂੰ ਦੱਸ ਦਈਏ ਕਿ ਅਟੈਕ ਪਾਕਿਸਤਾਨ ਦੇ ਉੱਪਰ ਕਰ ਸਕਦਾ। ਕੱਲ ਲਾਹੌਰ, ਕਰਾਚੀ, ਪਿਸ਼ਾਵਰ ਦੇ ਉੱਪਰ ਹੋਇਆ, ਇਸਲਾਮਾਬਾਦ ਤੇ ਹੋਇਆ, ਕੱਲ ਦਿੱਲੀ ਦਾ ਇੰਡੀਆ ਗੇਟ ਖਾਲੀ ਕਰਵਾ ਲਿਆ ਗਿਆ। ਔਰ ਲਗਾਤਾਰ ਤੁਹਾਨੂੰ ਗਰਾਊਂਡ ਜ਼ੀਰੋ ਤੋਂ pro punjab tv ਦਿਖਾ ਰਿਹਾ। ਨਾਲ ਦੀ ਨਾਲ ਇਸ ਨੂੰ ਸ਼ੇਅਰ ਕਰ ਦਿਓ ਕਿਉਂਕਿ ਬਹੁਤ ਸਾਰੇ ਲੋਕ ਸੁਣਨਾ ਚਾਹੁੰਦੇ, ਦੇਖਣਾ ਚਾਹੁੰਦੇ ਕਿ ਆਖਰ।